ਹੈਲੋ।
ਚਮਾਰ ਬੋਲ ਰਿਹਾ ਵੀਰ?
ਹਾਂ ਜੀ।
ਚਮਾਰ ਬੋਲ ਰਿਹਾ ਵੀਰ?
ਕੌਣ ਬੋਲ ਰਿਹਾ ਹੈ?
ਵੀਰ ਜੀ, ਆਪਣਾ ਕੱਟਾ ਚੱਕ ਲੈ ਜਾ, ਮਾਰੇ ਘਰ ਦਾ ਮੁਸ਼ਕ ਹੋ ਗਈ ਭੈਣ ਚੋਦ ਕੀ, ਕੱਟਾ ਮਰਿਆ ਪਿਆ ਕੱਲ ਦਾ।
ਉਹ ਮੈਂ ਨਹੀਂ ਕੱਟੇ ਕੁੱਟੇ ਚੱਕਦਾ।
ਵੀਰ ਜੀ, ਮੈਂ ਉਰੇ ਤੇ ਬੋਲ ਰਿਹਾ ਆਪਣਾ, ਇਹ ਬਹਾਦਰਗੜ੍ਹ ਤੇ ਬੋਲ ਰਿਹਾ ਵੀਰ, ਖੰਭੇ 'ਵਾ ਨੰਬਰ ਲਿਖਿਆ ਵਾ ਤੇਰਾ।
ਹੈਂ?
ਯਾਰ, ਕੱਲ ਮੁਸ਼ਕ ਦਾ ਕਿਆ ਚੱਕਰ ਹੈ ਯਾਰ? ਥਾਨੇ ਫੁੱਦੂ ਬਣਾ ਰੱਖਿਆ। ਪਹਿਲਾਂ ਤੂੰ ਕਹ ਰਿਹਾ ਮੈਂ ਵਿਆਹ ਮਾ ਜਾ ਰਿਹਾ, ਹਮੇ ਭੈਣ ਚੋਦ ਕੀ ਮਾਰੇ ਘਰ ਮਾ ਮੁਸ਼ਕ ਹੋਗੀ। ਆਪਣਾ ਕੱਟਾ ਚੱਕ ਲੈ ਜਾ ਵੀਰ, ਆਪਣੇ ਪੈਸੇ ਵੀ ਨਾ ਦਈ ਮਾਨੂੰ।
ਉਹ ਮੇਰੀ ਗੱਲ ਤਾਂ ਸੁਣ ਲਾ, ਕਿੱਥੋਂ ਬੋਲਦਾ ਤੂੰ?
ਯਾਰ, ਤਮੀਜ਼ ਵਾਲੀ ਕਿਆ ਬਾਤ ਹੈ, ਮੇਰਾ ਟੈਂਪਰੇਚਰ ਵਧਾ ਰੱਖਿਆ ਭੈਣ ਚੋਦ ਕਾ, ਸਵੇਰ ਕਾ ਪਹਿਲਾਂ ਹੱਡਾ ਰੇੜੂ ਕਾ ਲੈ ਲੈ ਕੇ ਮੈਂ ਠੇਕੇ, ਫਿਰ ਬਾਅਦ ਮਾ ਭੈਣ ਚੋ ਕੱਟਾ ਵੀ ਨੀ ਚੱਕਣ ਆਂਦੇ ਹੈ ਆਪਣਾ, ਬੈਠ ਜਾ ਕਰ ਆਰਾਮ ਸੇ।
ਉਹ ਤੂੰ ਬੋਲਦਾ ਕਿ ਯਾਰ, ਤੂੰ ਦੱਸ ਪਹਿਲਾਂ, ਬੋਲ ਕਿੱਥੋਂ ਰਿਹਾ ਹੈਗਾ, ਕਿੱਥੇ ਆ ਤੇਰਾ ਕੱਟਾ? ਹੈਂ?
ਓ ਬਾਈ, ਆਪਣਾ ਕੱਟਾ ਚੱਕ ਲੈ ਜਾ ਉਰੇ ਤੇ ਵੀਰ।
ਉਹ ਨਹੀਂ, ਤੂੰ ਬੋਲਦਾ ਕਿੱਥੋਂ ਆਗਾ?
ਤੇ ਮੇਰੀ ਬਾਤ ਸੁਣ ਲੈ, ਮੈਂ ਭੈਣ ਚੋਦ ਕੀ ਥਾਣੇ ਮੈਂ ਰਾਪਟ ਤੇ ਜਾਵਾਂ ਤੇਰੀ।
ਉਹ ਕਿਹੜੀ ਜਗ੍ਹਾ ਤੋਂ ਬੋਲਦਾ? ਤੇਰੀ ਭੈਣ ਚੋਦ ਤੂੰ ਮੈਂ ਤੇਰੀ।
ਉਹ ਬਾਤ ਸੁਣ ਲੈ, ਨੰਬਰ ਚੈੱਕ ਕਰਿਆ ਵਾ ਭੈਣ ਚੋਦ ਕਾ, ਮੈਂ ਫੁੱਦੂ ਨਾ ਬਣਾਇਆ ਕਰ, ਆਪਣਾ ਕੱਟਾ ਚੱਕ ਲੈ ਜਾ ਉਰੇ ਤੇ।
ਭੈਣ ਚੋਦਾ, ਮਰਾਲੇ ਤੋਂ ਬੋਲਦਾ ਮੈਂ।
ਮੈਂ ਬਹਾਦਰਗੜ੍ਹ ਰਹਾ, ਇੱਧਰਲੇ ਪਾਸਾ ਨੂੰ ਜਿੱਥੇ ਆਪਣਾ ਬਿਜਲੀ ਬੋਰਡ ਦਾ ਹੈ, ਉੱਥੇ ਰਹਾ, ਫਿਰ ਉੱਥੇ ਆਪਣਾ ਕੱਟਾ ਮਰਿਆ ਪਿਆ।
ਉਹ ਤੂੰ ਹੈ ਕਿੱਥੇ? ਉਹ ਤੂੰ ਬੋਲ ਕਿੱਥੋਂ ਰਿਹਾ?
ਉਹ ਕਿੰਨਾ ਨੰਬਰ ਹੈ ਰੱਖੋ ਕਰ ਤੱਕ। ਯਾਰ ਤਾਂ ਬੋਲਣੇ ਵਾਲੀ ਹੈ, ਕਿਆ ਬਾਤ ਕਰ ਰਿਹਾ ਯਾਰ, ਤਾਂ ਮੈਨੂੰ ਖਾ ਲੇਗਾ। ਮਾਰਾ ਇੱਕ ਭੈਣ ਚੋ ਮੁਸ਼ਕ ਹੋ ਗਈ ਘਰ ਮਾ ਭੈਣ ਚੋਦ ਕੀ।
ਬੋਲਦਾ ਕਿੱਥੋਂ ਆਗਾ? ਤੇਰੀ ਭੈਣ ਚੋਦ ਤੂੰ ਮੈਂ ਤੇਰੀ। ਭੈਣ ਦਾ ਖਸਮਾ।
ਆਪਣਾ ਫਿਰ ਨਿਊ ਕਰੀ, ਪੈਸੇ ਵੀ ਨਾ ਲਈ ਆ, ਵੀਰ ਬਣ ਕੇ ਆਪਣਾ ਕੱਟਾ ਚੱਕ ਲੈ ਜਾ, ਮੈਂ ਹੱਥ ਜੋੜ ਕੇ ਬੇਨਤੀ ਕਰ ਰਿਹਾ ਯਾਰ ਤੈਨੂੰ ਬਸ।
ਉਹ ਮੈਨੂੰ ਐਂ ਦੱਸ, ਬੇਨਤੀ ਤਾਂ ਕਰਦਾ, ਤੂੰ ਬੋਲ ਰਿਹਾ ਕਿੱਥੇ ਆ, ਕਿੱਥੋਂ ਬੋਲਦਾ? ਕਿਹੜੀ ਜਗ੍ਹਾ ਤੋਂ ਬੋਲਦਾ?
ਨੰਬਰ ਨੋਟ ਕਰ ਲੈ ਭਾਈ ਆਪਣਾ।
ਉਹ ਕਿਹੜੇ ਪਿੰਡੋਂ ਬੋਲਦਾ?
ਗੱਲ ਸੁਣ ਯਾਰ, ਆਪਣਾ ਕੱਟਾ ਚੱਕ ਲੈ ਜਾ ਯਾਰ, ਤੂੰ ਚੰਗਾ ਬੰਦਾ ਯਾਰ, ਹਮੇ ਚੁੱਪ ਚੁੱਡੂ ਥੋੜੀ ਆ ਕੋਈ।
ਓਏ ਚੰਗਾ ਬੰਦਾ ਨਹੀਂ, ਤੂੰ ਮੈਨੂੰ ਐਂ ਦੱਸ ਵੀ ਕਿਹੜੇ ਪਿੰਡੋਂ ਬੋਲਦਾ ਯਾਰ, ਕਿੱਥੋਂ ਚੱਕੀਏ ਕੱਟਾ?